ਆਪਣੇ ਚੌਗਿਰਦੇ ਅੰਦਰ ਤੱਕਿਓ, ਅੱਜ ਆਪਣੇ ਹੀ ਲੋਕਾਂ ਨੇ ਕੁਝ ਕੁ ਲੋਕਾਂ ਨੂੰ ਵੋਟਾਂ ਪਾ ਕਰਕੇ ਤੇ ਜ਼ਿੰਮੇਵਾਰੀ ਦਿੱਤੀ ਦੇਸ਼ ਦੀ। ਜ਼ਿੰਮੇਵਾਰੀ ਦਿੱਤੀ ਨਾ, ਵੱਡੀ ਜ਼ਿੰਮੇਵਾਰੀ ਦਿੱਤੀ। ਆਖਿਆ ਤੁਹਾਨੂੰ ਅਸੀਂ ਜ਼ਿੰਮੇਵਾਰੀ ਸੌਂਪਦੇ ਹਾਂ ਦੇਸ਼ ਦੀ, ਤੁਸਾਂ ਨੇ ਸਾਡੇ ਹੱਕ ਹਕੂਕਾਂ ਦੀ ਰਾਖੀ ਕਰਨੀ ਹੈ, ਤੁਸਾਂ ਨੇ ਸਾਨੂੰ ਸਾਡੇ ਹੱਕ ਹਕੂਕ ਤੇ ਕਾਨੂੰਨ ਰਾਹੀਂ ਨਿਆਂ ਕਰਨਾ, ਇਨਸਾਫ ਕਰਨਾ। ਤੁਹਾਨੂੰ ਅਸੀਂ ਇਹ ਹੱਕ ਦਿੰਦੇ ਹਾਂ, ਤੁਹਾਨੂੰ ਵੋਟਾਂ ਪਾਈਆਂ ਨੇ, ਤੁਹਾਨੂੰ ਜ਼ਿੰਮੇਵਾਰੀ ਸੌਂਪਦੇ ਹਾਂ, ਤੁਸੀਂ ਮੁਲਕ ਨੂੰ ਚਲਾਉਣਾ ਹੈ। ਪਰ ਹੋਇਆ ਕੀ, ਜ਼ਿੰਮੇਵਾਰੀ ਤੇ ਲੈ ਲਈ, ਪਰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦੇ ਹੀ ਹੱਕ ਹਕੂਕ ਖੋਹਣ ਦੇ ਲਈ ਤਤਪਰ ਹੋਏ। ਜਿਨ੍ਹਾਂ ਨੇ ਵੋਟਾਂ ਪਾ ਕਰਕੇ ਵੱਡੀ ਜ਼ਿੰਮੇਵਾਰੀ ਦਿੱਤੀ ਦੇਸ਼ ਦੀ, ਤੇ ਉਸੇ ਹੀ ਦੇਸ਼ ਦੀ ਜਨਤਾ ਦੇ ਹੱਕ ਹਕੂਕ ਤੇ ਖੋਹਣ ਦੇ ਲਈ ਤਤਪਰ ਹੋਈਆਂ ਵਕਤ ਦੀਆਂ ਸਰਕਾਰਾਂ ਅੱਜ ਜਦੋਂ ਵੇਖਦਾ ਕਿਸਾਨਾਂ ਦੇ ਹੱਕ ਕਿਵੇਂ ਖੋਹੇ ਜਾ ਰਹੇ ਨੇ, ਅੱਜ ਜਦੋਂ ਵੇਖਦਾ ਕਿਸਾਨਾਂ ਉੱਪਰ ਕਿਸ ਤਰੀਕੇ ਦੇ ਨਾਲ ਅਤਿਆਚਾਰ ਹੋ ਰਿਹਾ ਹੈ, ਆਪੇ ਹੀ ਤੇ ਚੁਣੇ ਸਨ, ਜ਼ਿੰਮੇਵਾਰੀ ਆਪੇ ਸੌਂਪੀ ਸੀ, ਆਖਿਆ ਸੀ ਤੁਸੀਂ ਸਾਡੇ ਹੱਕ ਹਕੂਕ ਦੀ ਰੱਖਿਆ ਪਿਆ ਕਰਨੀ ਹੈ, ਪਰ ਉਹਨਾਂ ਹੀ ਲੋਕਾਂ ਦੇ ਹੱਕ ਖੋਹਣ ਦੀਆਂ ਤਿਆਰੀਆਂ ਤੇ ਇਹੋ ਜਿਹੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ ਕਿ ਲੋਕਾਂ ਦੇ ਹੱਕ ਹਕੂਕ ਖੋਹੇ ਜਾਣ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਨਸਾਫ ਨਾ ਦਿੱਤਾ ਜਾਏ। ਅੱਜ ਇਨਸਾਫ ਦੇ ਦਰਵਾਜ਼ੇ ਵੀ ਬੰਦ ਕਰ ਦਿੱਤੇ ਗਏ, ਬੰਦ ਕਰ ਦਿੱਤੇ ਗਏ। ਤੇ ਖਿਆਲ ਕਰਿਓ, ਆਪਣੇ ਹੀ ਲੋਕਾਂ ਦੇ ਉੱਪਰ ਕਿਤੇ ਗੋਲੀਆਂ ਵਰਾਈਆਂ ਜਾ ਰਹੀਆਂ ਨੇ, ਕਿਤੇ ਡਾਂਗਾਂ ਵਰਾਈਆਂ ਜਾ ਰਹੀਆਂ ਨੇ, ਕਿਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਐਵੇਂ ਲੱਗ ਰਿਹਾ ਜਿਵੇਂ ਕਿਸੇ ਦੇਸ਼ ਨਾਲ ਜੰਗ ਚੱਲ ਰਹੀ ਹੋਵੇ, ਐਵੇਂ ਨਹੀਂ ਲੱਗ ਰਿਹਾ?